ਸ਼੍ਰੀਮਾਨ ਜੀ, ਆਹ ਮੇਰੀ ਪੱਗ ਲਾਹੀ ਆ ਆਹ ਸ਼ਖਸ ਨੇ ਤੇ ਆਹ ਸ਼੍ਰੀਮਾਨ ਜੀ ਨੇ। ਆਹ ਵੇਖੋ, ਆਹ ਕੈਮਰੇ ਲੱਗੇ ਆ ਜੀ। ਆਹ ਵੇਖੋ, ਲਿਖੋ ਰਪਟਾਂ। ਆਹ ਅੱਖ ਵੇਖੋ ਜੀ, ਆਹ ਵੇਖੋ ਜੀ, ਕਹਿੰਦੇ ਰਪਟਾਂ ਲਿਖਣੀਆਂ। ਆਹ ਵੇਖੋ, ਆਹ ਸ਼੍ਰੀਮਾਨ ਜੀ ਬੈਠੇ ਨੇ, ਆਹ ਸਤਿੰਦਰ ਜੀ ਤੇ ਆਹ ਪੰਜਾਬ ਸਿੰਘ, ਇਹਨਾਂ ਮੇਰੀ ਪੱਗ ਲਾਹੀ ਆ ਜੀ। ਆਹ ਵੇਖੋ ਸਰ, ਆਹ ਵੇਖੋ ਜਨਾਬ।
ਕੀ ਜੇ ਇਸ ਤਰ੍ਹਾਂ ਅਸੀਂ ਧਰਨਾ ਲੱਗਿਆ ਗਾਂਹ ਤੇ ਲੱਗਦਾ ਕਿ ਗਾਂਹ ਫਿਰ ਡਿਊਟੀ ਕੋਈ ਵੀ ਕਿਸੇ ਨੂੰ ਕ- ਕਹੇਗਾ ਨਹੀਂ, ਡਰਦਾ ਵੀ ਇਹ ਧਰਨਾ ਨਾ ਲਾ ਦੇ ਕਿਤੇ, ਲੱਗਦਾ
ਉਹ ਕਹਿੰਦੇ ਮੈਂ ਤਾਂ ਡਿਊਟੀ ਕਹੀ ਹੈ ਕਿ ਡਿਊਟੀ ਤੋਂ ਗੱਲਬਾਤ
ਡਿਊਟੀ ਗਈ ਆ, ਉਹਨਾਂ ਦਾ ਕਹਿਣਾ
ਕਿ ਵੱਡੇ ਅਫਸਰਾਂ ਕੋ ਜਾ ਸਕਦੇ, ਸ਼ਿਕਾਇਤ ਕਰ ਸਕਦੇ ਜੇ ਕੁਛ ਇਸ ਤਰ੍ਹਾਂ ਦੀ ਗੱਲ ਹੈ।
ਤੁਹਾਡੇ ਵੱਲੋਂ ਕੋਈ ਸ਼ਿਕਾਇਤ ਕੀਤੀ ਗਈ?
ਆਪਣੇ ਸੀਨੀਅਰ ਅਧਿਕਾਰੀਆਂ ਨੂੰ?
ਜੀ ਜੀ।
ਪਰ ਉਹਨਾਂ ਦਾ ਕਿਹਾ ਗਿਆ ਕਿ ਅਸੀਂ ਡਿਊਟੀ ਲਾਉਣ ਦੀ ਗੱਲ ਹੋਈ ਸੀਗੀ।
ਕਿਹਾ ਗਿਆ।
ਇੱਕ ਜਿਹੜੀ ਵੀਡੀਓ ਵਾਇਰਲ ਹੋ ਰਹੀ ਪੱਗ ਵਾਲੀ, ਉਹ ਕੀ ਹੈਗੀ ਸਹੀ?
ਵਰਦੀ ਪਾੜਨ ਜਿਹੜੀ ਵਰਦੀ ਪਾੜੀ
ਦੱਸ ਦਿਓ ਕਿ ਤੁਸੀਂ ਜਿਹੜੀ ਕਿ ਪੱਗ ਉਤਾਰੀ ਗਈ ਮੇਰੀ, ਕੀ ਗੱਲਬਾਤ ਹੈਗੀ ਹੈ ਜੀ?
ਕੀ ਉਹ ਐਸਐਚਓ ਸਾਹਿਬ ਵੱਲੋਂ ਉਤਾਰੀ ਗਈ?
ਖੋਲ ਕੇ ਦੱਸੋ, ਖੋਲ ਕੇ
ਖੋਲ੍ਹ ਕੇ ਦੱਸੋ।
ਆਹ, ਖੋਲ ਕੇ ਦੱਸੋ ਜੀ।
ਖੜੇ ਅਸੀਂ ਤੇਰੇ ਨਾਲ।
ਕਿਹਨਾਂ ਵੱਲੋਂ ਉਤਾਰੀ ਗਈ ਹੈ?
ਹਾਂਜੀ, ਗੱਲ ਕਰੋ ਗੱਲ। ਦੱਸੋ।
ਦੱਸੋ ਦੱਸੋ ਭਾਜੀ।
ਭਾਜੀ, ਪੇ- ਇੱਕ ਤੇ ਤੁਸੀਂ ਸਾਰੇ ਤੁਸੀਂ ਬੁਲਾਏ ਦਿੱਤਾ ਹੈ।
ਹੁਣ ਤੁਸੀਂ ਬਾਹਰ ਕਹਿਣ ਦੇ ਗੁਰਨਾਮ ਜੀ।
ਸਾਰਿਆਂ ਨੂੰ ਕਿ ਤੁਸੀਂ ਬੋਲਦੇ ਵੀ ਨਹੀਂ ਪਏ।
ਐਸਐਚਓ ਨਾਲ ਗੱਲ ਕਰ ਰਹੇ ਮੈਂ ਤਾਂ ਡਿਊਟੀ ਉਹ ਕਹਿੰਦੇ ਕਿ ਮੈਂ ਤਾਂ ਡਿਊਟੀ ਦਾ ਕਿਹਾ ਇਹਨਾਂ ਨੂੰ।
ਖੜੇ ਆ ਤੇਰੇ ਨਾਲ ਖੜੇ ਆ।
ਗੁਰਨਾਮ ਜੀ, ਤੁਸੀਂ ਕਿਹਾ ਕਿ ਮੇਰੇ ਪ- ਅਹ ਕੱਪੜੇ ਪਾੜੇ ਗਏ, ਵਰਦੀ ਪਾੜੀ ਗਈ, ਮੈਨੂੰ ਨਜਾਇਜ਼ ਤੰਗ ਕੀਤਾ ਜਾ ਰਿਹਾ।
ਪੱਗ ਡਿਊਟੀ ਦਾ ਕਿਹਾ ਇਹਨਾਂ ਨੂੰ।
ਹਾਂ।
ਦੱਸੋ ਭਾਜੀ।
ਕੀ ਸੱਚਾਈ ਕੀ ਹੈਗੀ, ਉਹ ਸਾਰੇ ਦੱਸੋ।
ਦੱਸੋ ਤੁਸੀਂ।
ਆਏ ਨੇ, ਬਹੁਤ ਵਾਰ ਆਏ ਨੇ। ਐਸਐਚਓ ਸਾਹਿਬ ਨੇ ਕਹਿੰਦਾ ਮੈਂ ਤਾਂ ਡਿਊਟੀ ਦਾ ਇਹਨਾਂ ਨੂੰ ਕਿਹਾ ਸੀ ਕਿ ਡਿਊਟੀ ਇੱਥੇ ਕਰਨੀ ਹੈ।
ਡਿਊਟੀ ਹੁਣ ਕੁੱਟ ਕੇ ਥੋੜਾ ਕੀਤੀ ਜਾਂਦੀ ਜੀ।
ਹਾਂ, ਕੀ ਵਰਦੀ ਪਾੜੀ, ਕੀ ਦੱਸੋ ਤੁਸੀਂ।
ਡਿਊਟੀ ਕੁੱਟੋ, ਇਹਨੂੰ ਕੁੱਟੋ, ਫਿਰ ਮਾਰੋ ਗੱਡੀ 'ਚ ਪਾਓ ਤੇ ਇਹਦਾ ਮੁਲਾਹਜ਼ਾ ਕਰੋ।
ਹਾਂ।
ਮੈਂ ਉਹਨਾਂ ਆਪਣੇ ਪੁੱਤਾਂ ਦੀ ਪੁੱਤ ਮੇਰਾ ਖਲੋਤਾ ਜੇ ਸਹੁੰ ਖਾਨਾ ਜੇ ਮੈਂ ਸ਼ਰਾਬ ਪੀਤੀ, ਲਾਗੇ ਖਲੋ ਕੇ ਅਹ, ਆਪਣੇ ਉਹ ਡਾਕਟਰ ਸਾਹਿਬ ਨੂੰ ਕਿਹਾ, ਨਹੀਂ ਤੂੰ ਸੌ ਪਰਸੈਂਟ ਮਿਲੀਅਨ ਲਿਖ।
ਅੱਛਾ।
ਉਹਨੇ ਨਾਰਮਲ ਲਿਖਿਆ ਨਾ, ਮੈਂ ਮੈਂ ਕਿਉਂ ਲਿਖਾਂ, ਇਹਨੇ ਸ਼ਰਾਬ ਤੇ ਪੀਤੀ ਨਹੀਂ।
ਡਾਕਟਰ ਨੇ ਇਹ ਗੱਲ ਕਹੀ?
ਡਾਕਟਰ ਨੇ ਕਹੀ।
ਜੀ ਜੀ ਅੱਛਾ, ਤੇ ਪੱਗ ਵੀ ਉਤਾਰੀ ਗਈ?
ਆਹ ਵੇਖੋ, ਮੇਰਾ ਬਟਨ ਹੀ ਤੋੜਿਆ, ਗਲ ਮੇਰਾ ਘੁੱਟਿਆ ਜਰਮਨਜੀਤ ਸਿੰਘ ਇਹ ਇਹ ਜਿਹੜਾ ਹੌਲ ਜਿਹੜਾ ਇਹਨਾਂ ਦੇ ਨਾਲ ਹੌਲਦਾਰ ਗਨਮੈਨ ਨਾਲ ਪ੍ਰਾਈਵੇਟ ਇੱਕ ਬਿੱਲਾ ਬਿੱਲਾ ਵਾ, ਉਹਨੇ ਉਹਨਾਂ ਨੇ ਕੁੱਟਿਆ ਮੈਨੂੰ, ਧੱਕੇ ਨਾਲ ਚੁੱਕ ਕੇ ਗੱਡੀ 'ਚ ਸੁੱਟਿਆ।
ਕਿੰਨੇ ਮੁਲਾਜ਼ਮਾਂ ਵੱਲੋਂ ਕੁੱਟਮਾਰ ਕੀਤੀ ਗਈ? ਤੇ ਗੱਲ ਇਹ ਡਿਊਟੀ ਤੋਂ ਗੱਲ ਹੋਈ ਤੇ ਜਾਂ ਗੱਲ ਕੋਈ ਹੋਰ?
ਡਿਊਟੀ ਤੋਂ ਮੈਂ ਮੈਂ ਬੇਨਤੀ ਕੀਤੀ, ਮੈਂ ਕਿਹਾ ਸਰ, ਮੈਂ ਜਿਹੜੀ ਤੈਨੂੰ ਤਿੰਨ ਜਗ੍ਹਾ ਤੇ ਮੈਨੂੰ ਡਿਊਟੀਆਂ ਲਾਉਂਦੇ ਜੇ, ਇੱਕ ਪਹਿਲੋਂ ਮੈਨੂੰ ਤੁਸੀਂ ਤੁਸੀਂ ਮੈਨੂੰ ਡਿਊਟੀ ਅਫਸਰ ਲਾਇਆ, ਹੁਣ ਤੁਸੀਂ ਮੈਨੂੰ ਅਹ, ਕਹਿੰਦੇ ਹੋ ਮੈਂ, ਅਹ, ਇੱਥੇ ਨਾਕੇ ਤੇ ਜਾ, ਤੀਜਾ ਮੈਨੂੰ ਤੁਸੀਂ ਮੇਰੀ ਕੀਤੀ- ਅਹ, ਰਵਾਨਗੀ ਕੀਤੀ ਆ ਗਸ਼ਤ ਦੀ।
ਜੀ।
ਮੈਂ ਤਿੰਨ ਜਗ੍ਹਾ ਤੇ ਮੈਂ ਤਿੰਨ ਬੰਦਾ ਥੋੜਾ, ਇੱਕੋ ਹੀ ਬੰਦਾ ਇੱਕ ਜਗ੍ਹਾ ਤੇ ਜਾਏਗਾ ਜੀ?
ਹੂੰ ਪ੍ਰੈਸ਼ਰ ਪਾਇਆ ਜਾ ਰਿਹਾ?
ਪ੍ਰੈਸ਼ਰ ਪਾ ਕੇ ਮੈਨੂੰ ਕੁੱਟਿਆ ਜਾ ਰਿਹਾ।
ਹੂੰ।
ਪਰ ਗੁਰਨਾਮ ਜੀ, ਵੱਡੀ ਗੱਲ ਹੈ ਕਿ ਦੋ ਆਪਸ ਵਿੱਚ ਬਹਿਸਣਗੇ, ਲੜਨਗੇ ਤਾਂ ਫਿਰ ਲੋਕਾਂ ਤੇ ਇਫੈਕਟ ਪਏਗਾ।
ਥਾਣੇ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ ਜੀ, ਗੁੰਡਾਗਰਦੀ। ਇੱਥੇ ਪ੍ਰਾਈਵੇਟ ਨਾਲ ਗਨਮੈਨ ਹੈ, ਇੱਕ ਬਿੱਲਾ ਵਾ, ਇੱਕ ਬਿੱਲਾ, ਦੋ ਤਿੰਨ ਜਣੇ ਹੋ ਰਹੇ, ਨਾਮ ਤਾਂ ਨਹੀਂ ਮੈਨੂੰ ਪਤਾ ਉਹਨਾਂ ਦਾ।
ਇਹ ਐਸਐਚਓ ਸਾਹਿਬ ਦੇ ਨਾਲ ਹੁੰਦੇ?
ਨਾਲ ਪੱਕੇ ਚੱਕੇ ਪੱਕੇ ਚੱਲਦੇ ਜੀ।
ਹੁਣ ਕੀ ਮੰਗ ਕੀ ਕਰਦੇ ਹੋ ਸੀਨੀਅਰ?
ਹੁਣ ਤੇ ਕੀ ਮੰਗ ਕਰਦੇ?
ਹੁਣ ਮੈਂ ਮੈਂ ਵੀ ਇਨਸਾਨ ਇਨਸਾਫ ਮੰਗਦਾ ਜਿਹੜਾ ਮੈਨੂੰ ਕੁੱਟਿਆ ਗਿਆ।
ਹੂੰ।
ਦੇਖੋ, ਇੱਕ ਪੁਲਿਸ ਵਾਲਾ ਖੁਦ
ਪੁਲਿਸ ਨੂੰ ਕੁੱਟਦੀ ਦਿਖਾਈ ਦੇ ਰਹੀ ਆ, ਕਿੰਨੀ ਕੁ ਮਾੜੀ ਗੱਲ ਹੈ, ਕਿਉਂਕਿ ਅਕਸਰ ਲੋਕ ਜੋ ਆਪਣਾ
ਲੋਕਾਂ
ਜੇ ਮੈਨੂੰ ਇੱਥੇ ਕੁੱਟਿਆ ਜਾ ਰਿਹਾ ਤੇ ਦੂਜੇ ਦਾ ਕੀ ਇਫੈਕਟ ਪਏਗਾ ਆਮ ਬੰਦੇ ਦਾ?
ਆਖਰ ਗੁਰਨਾਮ ਜੀ, ਵਜ੍ਹਾ ਕੀ ਸੀ, ਥੋੜਾ ਦੱਸੋਗੇ ਥੋੜਾ?
ਵਜ੍ਹਾ ਸਰ ਕੁਛ ਵੀ ਨਹੀਂ, ਮੈਂ ਇਹੋ ਬੇਨਤੀ ਕਰਨ ਡਿਆ ਵੀ ਮੈਂ ਕਿਹਾ ਮੈਂ ਜਿਹੜੀ ਡਿਊਟੀ ਵੀ ਇੱਕ ਜਗ੍ਹਾ ਤੇ ਜਾਊਂਗਾ, ਜਿੱਥੇ ਮਰਜ਼ੀ ਮੈਨੂੰ ਲਾ ਦਿਓ, ਜਾਂ ਤੇ ਮੈਨੂੰ ਲਾ ਦਿਓ ਆਪਣੇ ਅਹ, ਅਹ, ਉੱਥੇ ਅਹ, ਇਹਦੇ ਤੇ ਲਾ ਦਿਓ, ਆਪਣੇ ਨਾਕੇ ਤੇ ਲਾ ਦਿਓ, ਤੇ ਜਾਂ ਮੈਨੂੰ ਮੇਰਾ ਮੇਰਾ ਡਿਊਟੀ ਅਫਸਰ ਤੋਂ ਲਾ ਦਿਓ। ਮੈਂ ਇੱਕ ਡਿਊਟੀ ਅਫਸਰ ਕਰੂੰਗਾ ਜਾਂ ਦੂਜੀ ਕਰੂੰ, ਬਸ।
ਰਾਤ ਦੀ ਡਿਊਟੀ ਕਿ ਦਿਨ ਦੀ ਡਿਊਟੀ ਸੀ?
ਹਾਂਜੀ, ਦਿਨ ਰਾਤ ਡਿਊਟੀ ਸੀ ਨਾ।
ਰਾਤ
ਪੱਗ ਕਿਹਦੇ ਵੱਲੋਂ ਲਾਈ ਗਈ ਸੀ ਤੁਹਾਡੀ ਪੱਗ ਕਿਹਦੇ ਵੱਲੋਂ ਲਾਈ
ਵਰਦੀ ਕਿਹਦੇ ਵੱਲ ਪਾੜੀ ਗਈ? ਵਰਦੀ ਵਰਦੀ ਕਿਹਦੇ ਵੱਲ ਪਾੜੀ ਗਈ?
ਪੱਗ- ਪੱਗ ਨਹੀਂ ਲਾਈ ਕਿਸੇ ਨੇ। ਹਾਂਜੀ।
ਵਰਦੀ
ਵਰਦੀ ਤੇ ਇਹਨਾਂ ਖਿੱਚ ਖਿੱਚ ਸਾਰਿਆਂ ਨੇ ਵਿੱਚ ਗਨਮੈਨ ਹੀ ਜਰਮਨਜੀਤ, ਜਿਹਨੇ ਮੇਰੇ ਤੋਂ ਫੜ ਕੇ ਆਹ ਬਟਨ ਟੁੱਟਾ ਵੇਖੋ, ਤੇ ਨਾਲ ਮੇਰਾ ਗਲ ਘੁੱਟਿਆ ਇੱਥੋਂ ਬੜੇ ਜ਼ੋਰ ਨਾਲ, ਤੇ ਨਾਲ ਬਿੱਲਾ ਜਿਹੜਾ ਗਨ- ਨਾਲ ਸੀ ਨਾ ਪ੍ਰਾਈਵੇਟ ਮੁੰਡਾ, ਉਹਨੇ ਉਹਦੇ ਲੱਤ ਮਾਰੀ, ਜਾਂਦਾ ਭੈਣ ਦਾ ਮਾਰਨਾ, ਘੁਗੜੂ ਵੱਜ ਗਿਆ ਸੀ ਉਹਦਾ। ਇੱਥੋਂ ਮੇਰਾ ਅਜੇ ਤੱਕ ਬੜੀ ਆ ਵੇਖੋ,
ਹੁਣ ਤੁਹਾਡੀ ਕੀ ਮੰਗ ਆ? ਬੰਦੇ ਚਾਰ ਬੰਦੇ ਕੁੱਟਣ ਦੇ, ਕੀ ਕਮਾਲ ਕਰੂਗਾ?
ਚਲੋ ਆ ਜਾਓ।
ਪ੍ਰਾਈਵੇਟ ਗਨਮੈਨ ਕਿੰਨੇ ਆ ਜੀ? ਬੇਟਾ ਜੀ, ਕੀ ਕਹਿਣਾ ਚਾਹੁੰਦੇ ਜੀ, ਇਨਸਾਫ ਲੈਣ ਵਾਸਤੇ ਥਾਣੇ
ਸਾਹਿਬ ਲੈਣੀ ਖੜੇ, ਮੈਂ ਤੇ ਬਾਪ ਖੜਾ ਹੋਇਆ।
ਗੱਲ ਇਹ ਵਾ ਕਿ ਜੇ ਆਪ- ਮਤਲਬ ਆਪਸ 'ਚ ਹੀ ਇਹ ਕੰਮ ਹੁੰਦੇ ਰਹਿਣਗੇ ਤੇ ਬਾਹਰ ਕੀ ਹੋਊਗਾ ਜੇ ਆਪਣੇ ਬੰਦੇ ਨੂੰ ਇਦਾਂ ਕਰਨਗੇ? ਰੰਜਿਸ਼ਬਾਜੀ ਹੋਈ ਆ ਸਾਰੀ ਗੱਲ, ਇਹ ਆ ਰੰਜਿਸ਼ਬਾਜੀ ਹੋਈ।
ਕਿਸ ਚੀਜ਼ ਦੀ ਰੰਜਿਸ਼ ਦੱਸ ਸਕਦੇ ਤੁਸੀਂ?
ਉਹ ਕੀ ਪਤਾ ਹੁਣ ਉਹਨਾਂ ਨੂੰ ਪਤਾ ਹੋਊਗਾ ਨਾ ਜਿਨ੍ਹਾਂ ਨੇ ਕੁੱਟਿਆ।
ਵੀਡੀਓ ਜਿਹੜੀ ਤੁਸੀਂ
ਹਾਂਜੀ, ਵੀ ਵੀਡੀਓ ਵੇਖੀ ਆ, ਵੀਡੀਓ ਦੇ ਵਿੱਚ ਫਾਦਰ ਸਾਹਿਬ ਕਹਿੰਦੇ ਪਏ ਕਿ ਤੁਸੀਂ ਮੈਨੂੰ ਇੰਨੇ ਜਾਣਿਆਂ ਨੇ ਰੁਲ ਕੇ ਕੁੱਟਿਆ ਵਾ ਤੇ ਮੈਂ ਇਹ ਗੱਲ ਉੱਤੇ ਤੱਕ ਲੈ ਕੇ ਜਾਊਂ, ਤੇ ਗਾੜੀ ਹੱਸਣ ਡਏ ਆ। ਮੈਂ ਖੁਦ ਵੀਡੀਓ 'ਚ ਵੇਖੇ ਸਾਰੇ ਲੋਕ ਖਲੋ ਕੇ ਰਾਤ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਕੁੱਟਦੇ ਰਹੇ ਆ।
ਪਿਓ ਦੇ ਨਾਲ ਹੋਇਆ ਵਾ, ਪੁੱਤ ਕੀ ਮੰਗ ਕਰਦਾ ਵਾ ਵੱਡੇ?
ਫਿਰ- ਫਿਰ- ਹਾਂਜੀ, ਹਾਂਜੀ। ਉਹ ਤੇ ਇਹੋ ਹੀ ਮੰਗ ਕਰਦਾ ਵਾ ਵੀ ਇਨਸਾਫ ਹੋਣਾ ਚਾਹੀਦਾ ਵਾ, ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਨਾ ਹੋਈ ਤੇ ਫਿਰ ਆਪਾਂ
ਜਿਨ੍ਹਾਂ ਕੋਲ ਇਨਸਾਫ ਲੈਣਾ ਹੈ ਤੇ ਉਹਨਾਂ ਦੇ ਨਾਲ ਤੇ ਲੜਾਈ ਆ, ਜਿਨ੍ਹਾਂ ਨੇ ਇਨਸਾਫ ਲੈਣਾ ਹੈ।
ਆਪਾਂ ਫਿਰ ਉੱਤੇ ਤੱਕ ਜਾਵਾਂਗੇ, ਆਪਾਂ ਤਾਂ ਉੱਤੇ ਤੱਕ ਜਾਵਾਂਗੇ ਫਿਰ।
ਇਨਸਾਫ ਤੇ ਤੀਜੀ ਧਿਰ ਤੋਂ ਹੁੰਦਾ ਨਾ।
ਇਨਸਾਫ ਤਾਂ ਹੀ ਸਾਰੇ ਪ੍ਰੈਸ ਤਾਂ ਹੀ ਸਕਦੀ ਆ ਨਾ, ਫਿਰ ਤੁਹਾਡੇ ਤੁਹਾਡੇ ਥਰੂ ਹੀ ਇਨਸਾਫ ਹੋਊਗਾ। ਜੇ ਇੱਥੇ ਨਾ ਇਨਸਾਫ ਹੋਊਗਾ ਫਿਰ ਤੁਹਾਡੇ ਥਰੂ ਹੀ ਹੋਊਗਾ।
ਤਾਂ ਬਿਲਕੁਲ ਦੇਖੋ,
ਮੇਰੀ ਵਰਦੀ ਪਾੜੀ ਗਈ ਦੱਸਣ ਦੇ।
ਗਈ ਆ, ਵਰਦੀ ਪਾੜੀ ਗਈ ਆ।
ਥੋੜਾ ਕੀ ਹਿਸਾਬ ਕਰ ਕੀ ਗੱਲ ਹੋਈ?
ਇਹੋ ਜੀ ਕੋਈ ਗੱਲ ਨਹੀਂ ਹੋਈ ਜੀ ਇਹਦਾ।
ਬੰਦੇ ਆ ਕੋਈ
ਹਾਂ।
ਇੱਕ ਬਿੱਲਾ ਨਾਂ ਦਾ ਬੰਦਾ ਲੈ ਕੇ
ਕੀ ਹੈਗਾ ਕਲੀਅਰ ਕੱਟ?
ਨਹੀਂ, ਕੋਈ ਪ੍ਰਾਈਵੇਟ ਬੰਦਾ ਨਹੀਂ ਹੈਗਾ ਜੀ ਮੇਰੇ ਨਾਲ, ਇਹੀ ਆਪਣੇ ਮੇਰਾ ਗਨਮੈਨ ਸੀ, ਹੋਰ ਕੋਈ ਨਹੀਂ ਹੈਗਾ ਜੀ।
ਪਰ ਬਿੱਲਾ ਕੋਈ ਕਹਿ ਰਹੇ ਪ੍ਰਾਈਵੇਟ?
ਨਹੀਂ ਨਹੀਂ, ਕੋਈ ਨਹੀਂ ਹੈਗਾ ਜੀ, ਕੋਈ ਨਹੀਂ ਹੈਗਾ ਜੀ।
ਜਰਮਨਜੀਤ।
ਜਰਮਨਜੀਤ ਹੈਗਾ ਮੇਰੇ ਨਾਲ ਗਨਮੈਨ, ਹੋਰ ਨਹੀਂ ਕੋਈ।
ਕਹਿੰਦੇ ਗੱਲ ਘੁੱਟਿਆ ਗਿਆ ਸਾਡੀ ਵਰਦੀ।
ਨਹੀਂ ਨਹੀਂ, ਇਹੋ ਜੀ ਕੋਈ ਗੱਲ ਨਹੀਂ।
ਤੁਹਾਡੇ ਸਾਹਮਣੇ ਡਿਟੇਲ ਆ ਗਈ ਤੁਹਾਡੇ ਸਾਹਮਣੇ।
ਮਾਰਨ ਦੀ ਕੋਸ਼ਿਸ਼ ਕੀਤੀ ਗਈ, ਕਹਿੰਦੇ ਮੈਨੂੰ ਗੱਲ ਦਬਾਇਆ।
ਨਾ, ਬਿਲਕੁਲ। ਨਹੀਂ, ਡਿਊਟੀ ਦਾ ਕਿਹਾ ਗਿਆ ਸੀ, ਡਿਊਟੀ ਕਹਿੰਦਾ ਸੀ ਮੈਂ ਨਹੀਂ ਜਾਣਾ।
ਕਹਿੰਦੇ ਮੇਰੇ ਨਾਲ ਰੰਜਿਸ਼ ਰੱਖੀ ਜਾ ਰਹੀ, ਤੁਹਾਡੇ ਸਾਹਮਣੇ ਦੱਸਣ
ਨਾ ਨਾ, ਇਹੋ ਜੀ ਕੋਈ ਗੱਲ ਨਹੀਂ।
ਪਹਿਲੀ ਵਾਰੀ ਹੋ ਰਿਹਾ ਜੀ।
ਡਿਊਟੀ ਨੂੰ ਲੈ ਕੇ ਕੁੱਟਮਾਰ ਕਰਨੀ ਕਿੰਨਾ ਸਹੀ ਸਰ ਵੈਸੇ ਜੇ ਜਿੱਦਾਂ ਉਹ ਕਹਿ ਲਾ
ਨਹੀਂ, ਕੁੱਟਮਾਰ ਵਾਲੀ ਕੋਈ ਗੱਲ ਨਹੀਂ ਹੈਗੀ ਜੀ।
ਉਹ ਤੁਹਾਡੇ ਸਾਹਮਣੇ ਮੈਡੀਕਲ ਕਹਿੰਦੇ।
ਮੈਡੀਕਲ ਇਹਦਾ ਕਰਾਇਆ ਗਿਆ ਜੀ।
ਜੀ।
ਹਾਂ।